ਆਕੇ ਐਵੀਡੈਂਸ ਦਾ ਇਥੋਂ ਹੀ ਚੱਕਣਾ ਨਾ ਕਿ ਆਪਾਂ ਦੀ ਇਹ ਡਿਊਟੀ ਬੰਦੀ ਹੈ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬੰਦੀਆਂ ਨੇ ਸਰ ਕੇਸ ਹੈ ਜਿਹੜਾ ਕੁਸ਼ਿੰਦਰ ਸਿੰਘ ਬਾੜ ਜਿੰਦੇ ਉਹਦੇ ਬੇਟੇ ਨੂੰ ਚਾਰ ਲੋਕਾਂ ਨੇ ਮੁੱਟਿਆ ਉਹ ਹੈ ਜਾਂ ਕਰਨਲ ਲੋਕ ਚਾਰ ਇੰਸਪੈਕਟਰਾਂ ਨੇ ਮੁੱਟਿਆ ਉਹ ਹੈ 14 ਨਜਰ ਕੀ ਹੈ ਨਹੀਂ ਨਹੀਂ ਆਪਾਂ ਇਹਦੇ ਬਾਰੇ ਕੋਈ ਵੀ 프리 ਕਨਸੀਵਡ ਓਪੀਨion ਨਾਲ ਨਹੀਂ ਜਾਦੇ ਜੀ ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਾਕਿਆ ਹੋਇਆ ਹੈ ਜੀ ਹਾਂ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਫਿਰ ਫੋਲੋ ਕਰਦਾ ਹਾਂ ਹਾਂ ਬੰਦ ਕਰਨਾ ਬਿਲਕੁਲ ਔਰ ਇਥੋਂ ਦੇ ਆਪਸੇ ਕੋਈ ਨਹੀਂ ਲੈ ਗਏ ਹੈਗੇ ਪਟਿਆਲੇ ਦੇ ਕੋਈ ਸਟੇਸ਼ਨ ਪੁਲਿਸ ਨੇ ਖਾਸ ਕਰਕੇ ਆਈਪੀਐਸ ਨਾਨਕ ਸਿੰਘ ਤੁਸੀਂ ਚਾਰ ਅਕਸਰ ਦਾ ਸਸਪੈਂਡ ਕਰਦੇ ਬਟ ਆਈਪੀਐਸ ਨਾਨਕ ਸਿੰਘ ਤਾਂ ਉਹ ਸੇ ਪਾਵਰ 'ਤੇ ਬੈਠੇ ਨੇ ਉਹ ਤਾਂ ਜਿਹੜੀ ਗੱਲ ਮੇਰੇ ਨਾਲ ਦੇ ਕਹਿੰਦਾ ਉਹ ਤਾਂ ਇੰਪ੍ਰੈਸ ਕਰ ਮੇਰੇ ਨਾਲ ਦੇ ਤਾਂ ਉਹ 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 ਵੀ ਉਹ ਹਾਈ ਕੋਰਟ ਉਹਨਾਂ ਦੇ ਵਿੱਚ ਲੈ ਰਹੀ ਹੈ ਨਹੀਂ ਮੈਂ ਸਮਝ ਗਿਆ ਤੁਹਾਡੀ ਗੱਲ ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਏ ਬੰਦੇ ਦੀ ਆ ਕਮੀ ਪੇਸ਼ੀ ਦੇ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਆ ਨਾ ਸਫਾ ਮਿਸਰ ਤੇ ਲੈ ਆ ਕੇ ਆਪਾਂ ਇੱਕ ਓਪੀਨੀਅਨ ਤੇ ਬੇਸਿਸ ਤੇ ਨਹੀਂ ਨਾ ਜਾ ਸਕਦੇ ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ ਪ੍ਰਸੀਜ ਦੇ ਮੁਤਾਬਕ ਆਪਾਂ ਨੇ ਕਰ ਸਾਰੇ ਤੋਂ ਦੇਣਾ ਸਵਾਲ ਆ ਜਾਈਏ ਸੁਰਖਾਵਾਂ ਸਮਾਵਨ ਦੀ ਐਸਆਈਟੀ ਬਣਾਇਓ ਐਸਆਈਟੀ ਗੁੱਪਨ ਗੋੜਾ ਅਸਾ ਕਿਹੜਾ ਮੈਕੈਨਿਜ਼ਮ ਆ ਜਿਹਦੇ ਨਾਲ ਪੱਖ ਜਾਂਚ ਕਰ ਲਈਏ ਕੋਈ ਪਹਿਲਾ ਆਮ ਦੌਰ ਤੇ ਮਾਈਂਡਸੈਟ ਕਰਦੇ ਨੇ ਤਾਂ ਆਪਣਾ ਸਾਹਬ ਦਾ ਕੇਸ ਹੈ। ਇਹੀ ਕੇਸ ਦੇ ਦੋ-ਤਿੰਨ ਰਾਉਂਡ ਹੋ। ਇਸ ਮੌਜੀ ਦਾ ਹੁੰਦਾ। ਇਸ ਛੋਟੇ ਦਬੰਦਾਰ ਦਾ ਹੁੰਦਾ। ਹੁਣ ਮੀਡੀਆ 'ਚ ਹਾਈਪ ਕ੍ਰੀਏਟ ਹੋ ਗਈ ਗਿਆ। ਤੁਹਾਡੇ ਦਿਮਾਗ 'ਚ ਪਹਿਲੇ ਜਿਹਾ ਲੋਕ ਸਵਾਲ ਵੀ ਪੁੱਛਣੇ ਸ਼ੁਰੂ ਕਰਦੇ ਆਂ, ਜਵਾਬ ਵੀ ਪੁੱਛਣੇ ਸ਼ੁਰੂ ਕਰਾ ਮੀਡੀਆ ਦਾ ਹਾਈਪ ਬਣ ਗਿਆ। ਅਜੇ 'ਚ ਪਹਿਲਾਂ ਹੀ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ। ਇਹਦੇ ਅਜੇ ਕਿਹੜਾ ਮੈਕਨਿਜ਼ਮ ਹੈ ਵੀ ਆਪਾਂ ਫਿਰ ਪੱਖ ਜਾਂਚ ਕਰਾਂਗੇ ਕਿ ਕਰਨਲ ਦੇ ਪੱਖ ਹੋਏਗਾ ਜਾਂ ਜਿਹੜੇ ਪੁਰਸ ਵਾਲੇ ਚਾਰ ਆ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ। ਇਹਦੇ ਬਾਰੇ ਕੀ ਲੱਗਦਾ? ਦੇਖੋ ਉਹੀ ਜਿਹੜਾ ਮੈਂ ਪਹਿਲਾਂ ਸਾਰਿਆਂ ਨੇ ਪਹਿਲਾਂ ਬਹਿੰਤੀ ਕੀ ਚੀਜ਼ ਸੀ ਸ਼ੁਰੂ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਟ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਦਾ ਲਿਆ ਜਾਂਦਾ ਹੈਗਾ ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਸੀਸੀਟੀਵੀ ਫੁਟੇਜ ਆ ਜਾਂਦੀ ਹੈ ਉਤੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ ਹਾਂਜੀ ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਨਾਲ ਇਹਨਾਂ ਨੇ ਪ੍ਰੈਸ਼ਰ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ ਵੀ ਆਇਆ ਰਿਕਾਰਡਿੰਗ ਚ ਤਨੀ ਕੋਈ ਡਿਲੇ ਸੀਗੀ ਕੋਈ ਪਹਿਨਾ ਜਿਹੜਾ ਐਵੀਡੈਂਸ ਪਹਿਨਾ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਰ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ ਚ ਉਹਨੂੰ ਲਿਆ ਗਿਆ ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸਆਈਟੀ ਬਣਾਈ ਗਈ ਹੈਗੀ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਨ ਕਰਕੇ ਤੇ ਜੋ ਆਪਾਂ ਪਤਾਣਾ ਹੈਗਾ ਵੀ ਸਚਾਈ ਤੇ ਚਾਹੀਏ ਐਸਆਈਸੀਸੀ ਐਸਐਸ ਦੇ ਸਾਹਮਣੇ ਜਦੋਂ ਸਾਰਾ ਦਿਖਾਈ ਗਿਆ ਪਰ ਤੁਸੀਂ ਟੀਮ ਦੇ ਵਿੱਚ ਸੋਸ਼ਲ ਮੀਡੀਆ ਚੱਲ ਰਹੀ ਹੈ ਕੋਈ ਇਹ ਨਹੀਂ ਦੱਸਿਆ ਜਾਦਾ 2-5 ਮਿੰਟ ਦਾ ਸ਼ੁਰੂਆਤ ਕਿੱਥੋਂ ਹੋਈਏ ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ ਦੇਖੋ ਜਿਹੜਾ ਆਪਣਾ ਅਦਾਦਾ ਸੀਐਫਐਸਐਲ ਦਾ ਹੈਗਾ ਉਹ ਇਨਾਂ ਕੋਲੇ ਇਹੋ ਜਿਹੀ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ ਚ ਪਲੇਸ ਕਰ ਦਿੰਦੀਆਂ ਹਨ ਹਨਾ ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ ਉਹ ਉਹਨਾਂ ਨੂੰ ਉਹਦੇ ਚੋਂ ਨੌਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀ ਹੈ ਹੈਗੇ ਆਨੇ ਹਾਂਜੀ ਸੋ ਉਹ ਸਾਡਾ ਆਪਾਂ ਉਹ ਸੀਐਫਐਸਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇ ਇੰਗੇ ਪਲੱਸ ਪਲੱਸ ਹੈਜੀ ਮੈਂ ਇੱਕ ਮਿੰਟ ਕੰਪਲੀਟ ਕਰਦਾ ਜੀ ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 75081 ਤੇ 00342 ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਦਾ ਇਹਨਾਂ ਦਾ ਪ੍ਰਦਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਦਾਥ ਹੋਈ ਉੱਥੇ ਕਿਸੇ ਨੇ ਅੱਜ ਕੱਲ ਹਰ ਇੱਕ ਬੰਦੇ ਕੋਲ ਕੈਮਰੇ ਹੈਗੇ ਨੇ ਹੋ ਸਕਦਾ ਆਪਾਂ ਨੂੰ ਕੋਈ ਅਹਿਸਾਸਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸੇ ਆਂਗਲ ਦੇਖਦੇ ਗਏ ਸਰ ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਨੇ ਇਹ ਨਹੀਂ ਕੀਤੀ ਉਹਨਾਂ ਨੂੰ ਵੀ ਤਲਫ ਕਰੇ ਬਿਲਕੁਲ ਬਿਲਕੁਲ ਬੁਲਾਏਗੀ ਬਿਲਕੁਲ ਬੁਲਾਏ ਸਪੈਸ਼ਲੀ ਇਸ ਐਸਐਸਪੀ ਪਟਿਆਲਾ ਨੂੰ ਬਿਲਕੁਲ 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 ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ ਉਹਦੀ ਕੋਆਰਡੀਨੇਸ਼ਨ ਹੋਈ ਕਿ ਐਸਆਈਟੀ ਨਾਲ ਜਾਂ ਉਹ ਲੱਗ ਤਰੀਕੇ ਨਾਲ ਕੰਮ ਨਹੀਂ ਜਿਹੜੀ ਹੋਮ ਚੈਕਿੰਗ ਕੀਤੀ ਹੈ ਕਮਿਸ਼ਨਰ ਨਹੀਂ ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜੈਸਟੀ ਦੀ ਇਨਕੁਆਰੀ ਹੈ ਜੀ ਮਤਨੇ ਜਿਹੜੀ ਸਾਡੀ ਐਸਐਚਟੀ ਹੈਗੀ ਆ ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ ਤੇ ਉਹਨਾਂ ਨੇ ਮਜੀਸ਼ ਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ ਉਹਨਾਂ ਨੇ ਦੇਖਣਾ ਵੀ ਆਇਆ ਜਿਹਦੇ ਨੂੰ ਜਿੰਨੀ ਪਾਵਰ ਸੀਗੀ ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਹੈੱਡ ਆਫ ਦਾ ਵਿਜੀਲੈਂਸ ਬਿਊਰੋ ਇਜ਼ ਚੀਫ ਸੈਕਟਰੀ ਜੇ ਵੀ ਫੈਮਿਲੀ ਉਹ ਸੀਬੀਆਈ ਦੀ ਇਨਕੁਆਰੀ ਕਰਦੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿਵੇਂ ਡਿਫੈਂਡ ਕਰੋਗੇ ਆ ਤੁਸੀਂ ਉਹਨੂੰ ਨਹੀਂ ਨਹੀਂ ਅਸੀਂ ਤਾਂ ਦੇਖੋ ਅਸੀਂ ਤਾਂ ਇਹਦੇ 'ਚ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ ਫੈਮਿਲੀ ਦੇ ਆਪਣੇ ਵਿਚਾਰ ਹੋ ਸਕਦੇ ਨੇ ਪਰ ਅਸੀਂ ਆਪਣੇ ਬੰਦੇ ਉਹ ਅਸ਼ੋਰੈਂਸ ਦਿੰਨੇ ਆ ਕਿ ਅਸੀਂ ਜਿਹੜੀ ਤਫਤੀਸ਼ ਕਰਾਂਗੇ ਬਿਲਕੁਲ ਡਾਕੂਮੈਂਟ 베ਸਡ ਕਰਾਂਗੇ ਔਰ ਬਿਲਕੁਲ ਫੇਅਰ ਇਨਵੈਸਟੀਗੇਸ਼ਨ ਕਰਾਂਗੇ ਸਰ ਇਸੇ ਪੁਲਿਸ ਨੂੰ ਕਿੰਨੇ ਮੁਲਾਜ਼ਮ ਨੇ ਜੀ ਜਿਨ੍ਹਾਂ ਨੂੰ ਤੁਸੀਂ ਇਹ 파ਰਟ ਬਣਾ ਰਹੇ ਹੋ ਜੀ 12 ਨੇ ਜਾਂ 4 ਨੇ ਕਿੰਨੇ ਜਗੇ ਨਹੀਂ ਸਾਦੇ ਸਾਦੇ 12 ਪਾਦਾ ਪਾਦਾ ਜੇ ਪਾਦਾ ਅਸੀਂ ਸਾਧਿਆਂ ਨੂੰ ਇਨਵੋਲਵ ਕਰਾਂਗੇ ਕਿਉਂਕਿ ਉਹਨਾਂ ਦੀ ਹਰ ਇੱਕ ਦੀ ਵਜ੍ਹਾ ਰਿਕਾਰਡ ਕਰਕੇ ਫਿਰ ਅਸੀਂ ਸਚਾਈ ਜਾਣ ਸਕਦੇ ਹਾਂ ਜਿੰਨਾ ਆਪਾਂ ਦੇਖੋ ਇਨਵੈਸਟੀਗੇਸ਼ਨ ਦਾ ਇਹ ਪ੍ਰਿੰਸੀਪਲ ਹੁੰਦਾ ਵੀ ਤੁਸੀਂ ਜਿੰਨਾ ਉਹਦਾ ਵੱਡਾ ਦਾਇਰਾ ਕਰੋਗੇ ਓਨੀ ਤੁਸੀਂ ਸਚਾਈ ਥਾਂ ਜਲਦੀ ਪਹੁੰਚ ਪਾਓਗੇ ਜੇ ਤੁਸੀਂ ਦਾਇਰਾ ਛੋਟਾ ਕਰ ਦੋਗੇ ਵੀ ਮੈਂ ਤਾਂ ਦੋ ਬੰਦੇਾਂ ਤੋਂ ਬਾਹਰ ਜਾਣਾ ਹੀ ਨਹੀਂ ਤੇ ਤੋਂ ਨੂੰ ਸੱਚਾਈ ਪੂਰੀ ਚਪਕਨਾਈ ਗਈ ਸੀ। ਸਿਰ ਕੁਸ਼ਨ ਸੀਗਾ ਕਿ ਤੁਸੀਂ ਇਹ ਕਹਿ ਰਹੇ ਹੋ ਜਿਹੜੇ ਫਰਸਟ ਐਫ ਆਈ ਆ ਜਿਹੜੀ ਹੋਈ ਸੀਗੀ ਉਹ ਕੰਪਲੇਨਟ ਦਿੱਤੀ ਕਦੋਂ ਉਹਨੇ ਇਮੀਡੀਏਟਲੀ ਇਟ ਵਾਸ ਐਫ ਆਈ ਆ ਰਜਿਸਟਰ ਹੋ ਗਈ ਸੀ। ਹਾਂਜੀ। ਇਹ ਸਿਮਿਲਰਲੀ ਇਹਨਾਂ ਨੇ ਮਤਲਬ ਜਿਹੜਾ ਅਰੈਸਟ ਕਰ ਲਿਆ ਸਾਡੀ ਕਹਿੰਦੇ ਐਫ ਆਈ ਆ ਰਜਿਸਟਰ ਕਰ ਲਿਆ ਜਿਹੜੇ ਕਿ ਵੇਲੇਬਲ ਨਨ ਵੇਲੇਬਲ ਤੇ ਕਾਗਨੀਜ਼ੇਬਲ ਹੈ। ਉਹਦੇ ਵੀ ਅਰੈਸਟ ਨਹੀਂ ਹੋਈ। ਡਿਫਰੈਂਟ ਪੈਰਾਮੀਟਰਸ ਕਿਵੇਂ ਉਹਦੀ ਕੰਪਲੇਨਟ ਐਫ ਆਈ ਆ ਰਜਿਸਟਰ ਹੋਣੀ ਐਥੇ ਰਜਿਸਟਰ ਹੋ ਚੁੱਕਿਆ ਰੈਸਟ। ਦੇਖੋ ਜਿਹੜਾ ਐਸ ਆਈ ਟੀ ਕਨਸਟੀਟਿਊਟ ਕੀਤੀ ਗਈ ਮਤਲਬ ਪੁਲਿਸ ਹੈੱਡਕ quart ਚਮਾਂਯੋਗ ਡੀਜੀਪੀ ਸਾਹਿਬ ਨੇ ਸਾਡੀ ਇਹ ਚੀਜ਼ ਕੀਤੀ ਉਕੜਾਲਾ ਕੀਤਾ ਉਹ ਇਹੀ ਦਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਕਾੜ ਨਹੀਂ ਪਾ ਰਹੇ ਹੈਗੇ ਇਸ ਕਰਕੇ ਐਸਆਈਟੀ ਬਣاتی ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ ਉਹਨਾਂ ਨੂੰ ਬਿਲਕੁਲ ਐਸਆਈਟੀ ਦੇ ਵਿੱਚ

ਪੰਨਾ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਰਜ ਕਰਨ ਚ ਇਹਨਾਂ ਟਾਈਮ ਲੱਗਿਆ ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ ਐਸ ਆਈਟੀ ਬਣਾਈ ਗਈ ਵੀ ਇਹਨਾਂ ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋ퍼 ਹੋ ਨਹੀਂ ਰਿਹਾ ਹੈਗਾ ਇਸ ਕਰਕੇ ਹੈਡਕ quarters ਤੋਂ ਅਫੀਸਰ ਦੀ ਡਿਊਟੀ ਲਾਈ ਗਈ ਤੇ ਬਾਅਦ ਦੇ ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ ਆਪਣਾ ਸ਼੍ਰੀ ਮਨਪ੍ਰੀਤ ਕੰਬੋਜੀ ਆਪਣਾ ਐਸਪੀ ਮੁਹਾਲੀ ਤੋਂ ਬੈਠੇ ਨੇ ਹਨਾ ਦਿਲਬੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ ਇਹ ਜਾਣਨ ਲਈ ਫੇਡ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਆ ਵੀ ਸਾਡੇ ਕੋਲੇ ਤਾਂ ਆ ਐਵੀਡੈਂਸ ਹੈ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿੰਦਾ ਕੀ ਕਰਨਲ 62 ਇਸੇ ਇਨਵੈਸਟੀਗੇਸ਼ਨ ਦਾ ਪਾਰਟ ਬਣ ਰਹੇ ਨੇ ਜੀ ਉਹਨਾਂ ਨੇ ਮਨਾਂ ਕੀਤਾ ਸੀਗਾ ਕਿ ਦੇਖੋ ਇਹ ਤੋਂ ਅੱਜ ਇੱਥੇ ਆਣ ਤੋਂ ਪਹਿਲਾਂ ਮੈਂ ਇਸ ਦੇ ਬਾਰੇ ਸਾਡਾ ਜਿਹੜੀ ਪਹਿਲਾਂ ਐਸਆਈਟੀ ਬਣੀ ਸੀ ਜਿਹਦੇ ਹੈਡ ਸ਼੍ਰੀ ਐਸਪੀਐਸ ਪਰਮਾਸ ਸੀਗੇ ਉਨ੍ਹਾਂ ਨਾਲ ਗੱਲਬਾਤ ਕਰਕੇ ਆ ਉਹਨੇ ਮੇਰੇ ਜਹਨ ਦੇ ਵਿੱਚ ਇਹ ਗੱਲ ਲਿਆਂਦੀਆ ਕਿ ਉਹਨਾਂ ਦੇ ਬੰਦੀਓ ਇਹ ਕਹਿਆ ਗਿਆ ਕਿ ਅਸੀਂ ਐਸਆਈਟੀ ਦਾ ਹਿੱਸਾ ਨਹੀਂ ਬੰਨਣਾ ਚਾਹੁੰਦੇ ਸੋ ਸਾਡੇ ਬੰਦੀਓ ਵੀ ਕੋਈ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਕਿ ਕੋਈ ਐਸਆਈਟੀ ਦਾ ਹਿੱਸਾ ਬਣੇ ਅਸੀਂ ਤਾਂ ਆਪਦੇ ਬੰਦੀਓ ਕਿਉਂਕਿ ਸਾਨੂੰ ਇਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਇਸ ਚੀਜ਼ ਦਾ ਸਾਡਾ ਪ੍ਰੋਫੈਸ਼ਨ ਹੀ ਇਹ ਆ ਕਿ ਐਵੀਡੈਂਸ ਇਕੱਠਾ ਕਰਨਾ ਐਵੀਡੈਂਸ ਦੇ ਬੇਸਿਸ ਤੇ ਕ੍ਰਾਈਮ ਸੀਨ ਨੂੰ ਐਗਜ਼ਾਮਿਨ ਕਰਨਾ ਉਹ ਅਸੀਂ ਕਰਦੇ ਆ ਕਰਕਾ ਫਾਮਾ ਇਹਨੂੰ ਦੋ ਤਰੀਕਿਆਂ ਸਰ ਅਸਰ ਕਿੰਨਾ ਪਏਗਾ ਜੇ ਪੀੜਤ ਪੱਖ ਸਾਹਮਣੇ ਨਹੀਂ ਆਉਂਦਾ ਬਾਕੀ ਦੀ ਜਾਂਚ ਆਪਾਂ ਕਰਦੇ ਆ ਉਹਦਾ ਰਿਜ਼ਲਟ ਉੱਪਰ ਕੁਝ ਕਿਸ ਤਰ੍ਹਾਂ ਦਾ ਨਹੀਂ ਪੀੜਤ ਪੱਖ ਦਾ ਤਾਂ ਇਹ ਹੈ ਨਾ ਦੇਖੋ ਪੀੜਤ ਪੱਖ ਬੰਨੀਓ ਐਫ ਆਈ ਆਰ ਦਰਜ ਕਰਾਈ ਗਈ ਆ ਕੰਪਲੇਂਟ ਆ ਉਹਨਾਂ ਨੇ ਤਾਂ ਆਪ ਦਾ ਪੱਖ ਦੱਸ ਹੀ ਦਿੱਤਾ ਹੋਗਾ ਆਪਾਂ ਯਾਰ ਮੋਂਚ ਦੇਰੀ ਹੋਈ ਆ ਕਾਰਵਾਈ ਲੇਟ ਹੋਈ ਆ ਪਰਿਵਾਰ ਦਾ ਦੋਚਾ ਉਸ ਬਾਰੇ ਹੁਣ ਤੱਕ ਐਸ ਆਈ ਪੀ ਦਾ ਟ੍ਰੀਟਮੈਂਟ ਦੇਖੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ ਤਾਂ ਹੀ ਅਸੀਂ ਇਹਦੇ 'ਚ ਡੇ ਟੂ ਡੇ ਕੰਮ ਕਰਦੇ ਆ ਕੀ ਕਿਹੜੀਆਂ ਚੀਜ਼ਾਂ ਜਿੱਥੇ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ ਜਿਸ ਤਰ੍ਹਾਂ ਸੀਸੀਟੀਵੀ ਦੀ ਕਵਰੇਜ ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ ਉਹ ਸਾਰੀਆਂ ਕਾਰਵਾਈਆਂ ਨੂੰ ਕੰਰੈਂਟਲੀ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈ। ਉਹ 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 ਸਾਡੀਆਂ ਗੱਲਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈ ਜੀ ਯਾ ਸੈਂਟਰਲ ਫੋਰਡੈਂਸਿਕ ਸਾਇੰਸ ਲੈਬ ਜਿਹੜੀ ਬਿਲਕੁਲ ਹੀ ਭਾਦ ਸਾਕਾ ਦਾ ਦਾਦਾ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ ਉਹਦੇ ਕੋਲੇ ਹੀ ਅਸੀਂ ਭੇਜਿਆ ਉਹ ਸਾਡੇ ਇਨਸਪੈਕਟ ਨੂੰ ਐਗਜ਼ਾਮਿਨ ਕਰਾ ਸਰ ਦੋ ਤਰੀਕ ਨੂੰ ਟਾਪਾ ਮਾਲਕ ਨੂੰ ਬੁਲਾਉਂਗੇ ਜਿਹੜਾ ਕਿ ਕਹਿ ਰਹੇ ਆ ਪਹਿਲਾਂ ਵੀ ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪੰਨਾ ਦੰਦੂਗਾ ਸਰ ਅਸੀਂ ਦੇਖੋ ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਦੇ ਹੈਗਾ ਕਿ ਟਾਬਾ ਮਾਲਕ ਜਿੱਦੀ ਪਹਿਲੀ ਐਫ ਆਈ ਆਰ ਜਿੱਦੇ ਉਹ ਉਹਦਾ ਆਣਾ ਆਣਾ ਹੀ ਹੈਗਾ ਕਿਉਂਕਿ ਉਹ ਤਾਂ ਆਲਰੇਡੀ ਡਾਕੂਮੈਂਟ ਹੋ ਗਿਆ ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਆ ਵੀ ਅਸੀਂ ਸਾਰਿਆਂ ਦੀ ਓਪਨ ਸੱਦਾ ਦੇ ਦਿਆਂ ਵੀ ਹੋਰ ਵੀ ਕਿਸੇ ਕਿ ਵੀ ਦੀ ਟਾਬਾ ਮਾਲਕ ਤੇ ਉੱਥੇ ਟਾਬੇ ਤੇ ਵੀ ਹੋ ਸਕਦਾ ਦੋ ਚਾਰ ਬੰਦੇ ਹੋਣ ਜਿਨ੍ਹਾਂ ਨੇ ਸਾਡੇ ਇਸ ਵਾਕਿਆ ਨੂੰ ਦੇਖਿਆ ਹੋਵੇ ਉਹ ਤੇ ਜਿਹੜੀ ਸੀਬੀਆਈ ਦੀ ਦਮਾੜ ਕਾਰਨ ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਜਿਹੜੀ ਪਰਮਾਨ ਸਰਬ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ ਦੋਨੋਂ ਸਟੈਪ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰੀ ਨੀ ਜਸਟੀਫਾਈ ਨਹੀਂ ਦੇਖੋ ਪਰਮਾਨ ਸਾਹਿਬ ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਆ ਨਾ ਉਹ ਇੱਕ ਅਲੱਗ ਡਿਪਾਰਟਮੈਂਟ ਆ ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ ਵਿਜੀਲੈਂਸ ਜਿਹੜਾ ਬਿਊਰੋ ਹੈਗਾ ਮੈਂ ਵੀ ਵਿਜੀਲੈਂਸ ਚ ਕੰਮ ਕੀਤਾ ਵਿਜੀਲੈਂਸ ਬਿਊਰੋ ਸਿਵਿਲિયન ਡਿਪਾਰਟਮੈਂਟ ਆ ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ ਉਹਨਾਂ ਦਾ ਜਿਹੜਾ ਰਿਪੋਰਟਿੰਗ ਅਫੀਸਰ ਹੁੰਦਾ ਵਿਜੀਲੈਂਸ ਦਾ ਉਹ ਡੀਜੀਪੀ ਨਹੀਂ ਹੋਣਾ ਔਰ ਇਸ ਇਨਸੀਡੈਂਟ ਦੀ ਗਹਿਰਾਈ ਤੱਕ ਜਾਇਆ ਜਾਏਗਾ ਗਹਿਰਾਈ ਤੱਕ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਏਗੀ ਸਰ ਅੱਜ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ ਸਿੱਟ ਵੱਲੋਂ ਜਿਨ੍ਹਾਂ ਦੇ ਮਾਮਲੇ ਅ ਦਰਜ ਜਿਨ੍ਹਾਂ ਨੇ ਨਹੀਂ ਅੱਜ ਨਹੀਂ ਬੁਲਾਏ ਗਏ ਜੀ ਅੱਜ ਜਿਸ ਸਮੇਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵਿਡੈਂਸ ਇਕੱਠਾ ਕੀਤਾ ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਲਈ ਪ੍ਰੋਸੈਸ ਸੈੱਟ ਕੀਤੀ ਹੈਗੀ ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ ਜਿਹੜੇ ਫੋਰੈਂਸਿਕ ਐਵਿਡੈਂਸ ਹੁੰਦਾ ਉਹ ਕੋਈ ਉਹਦੇ 'ਚ ਬਾਇਸ ਨਹੀਂ ਹੁੰਦਾ ਉਹਦੇ 'ਚ ਕੋਈ ਉਹ ਨਹੀਂ ਹੁੰਦਾ ਉਹ ਜੋ ਹੁੰਦਾ ਉਸ ਦੇ ਮੁਤਾਬਕ ਹੁੰਦੇ ਨੇ ਸਰ ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਦੇ ਚ ਐਕਟਰ ਇਨਵੋਲਡ ਹੈਗੇ ਨੇ ਇਨਸੀਡੈਂਟ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ 2 ਤਰੀਕ ਨੂੰ ਜਿਸ ਅਸੀਂ ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਉਹਨਾਂ ਦੀ ਵਰਜਨ ਵੀ ਰਿਕਾਰਡ ਕੀਤੀ ਜਾਏਗੀ ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ ਜਿਹੜਾ ਆਪਣਾ ਫੋਰੈਂਸਿਕ ਐਵਿਡੈਂਸ ਉਹਨਾਂ ਦੇ ਵਿੱਚ ਅਸੀਂ ਇੱਕ ਉਹ ਦੇਖ ਪਾਈਏ ਜਿੱਥੇ-ਜਿੱਥੇ ਕੋਈ ਕੌਂਟਰਡਿਕਸ਼ਨ ਨਜ਼ਰ ਆਏਗੀ ਉਹਨੂੰ ਫਿਰ ਡਿਟੇਲ ਚ ਐਗਜ਼ਾਮਿਨ ਕੀਤਾ ਜਾਵੇ। ਸੀਸੀਟੀਵੀ ਦੇਖੀ ਉਹਨੇ ਕੀ ਲੱਗਦਾ ਪਹਿਲੇ ਦਾ ਆ ਗਈ ਸੀਸੀਟੀਵੀ ਵਿੱਚ ਦਿਖਾਈ ਦੇ ਰਹੀ ਸੀ ਅਫਸਰ ਸੇਵਾ ਜਾਂ ਨਹੀਂ ਦਿਖਾਈ ਦੇ ਰਹੀ। ਦੇਖੋ ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ ਉਹਨੂੰ ਅਸੀਂ ਪ੍ਰੋਪਰ ਕਰਨ ਲਈਔਰ ਉਹਨੂੰ ਪ੍ਰੋਪਰ ਐਗਜ਼ਾਮਿਨ ਕਰਨ ਲਈ ਸੀਐਫਐਸਐਲ ਸੈਂਟਰ ਫੋਰ ਫੋਰੈਂਸਿਕ ਸਾਇੰਸ ਲੈਬ ਨੇ ਜੀਆ ਜਿਹੜੀਆਂ ਭਾਰਤ ਸਰਕਾਰ ਦਾ ਅਦਾਦਾ ਹੈਗੇ ਤਾਂ ਕਿ ਟੋਟਲੀ ਇੰਪਾਰਸ਼ਲ ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜ ਦਿਆਂ। ਸਰ ਮੈਂ ਪੁੱਛਣਾ ਤੁਸੀਂ ਕਿ ਐਕਸਟਰਾ ਵਿਡੈਂਸ ਲਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਲੋਕਾਂ ਤੋਂ ਵੀ ਆ ਕੇ ਅੱਗੇ ਲੋ ਇਹ ਜਿਹੜੇ ਕਿਹੜੇ ਤੋਂ ਅਨਲਿਸਿਸ ਨਹੀਂ ਹਲੇ ਤੱਕ ਮਿਲੇ ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕਾ ਐਮਐਲਆ ਰਿਪੋਰਟ ਜਿਹੜੀ ਕਿ ਮੈਡੀਕਲ ਫੋਰੈਂਸਿਕ ਮੈਡੀਸਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ ਉਹ ਸਬਮਿਟ ਹੋ ਚੁੱਕੀ ਹੈ ਫਿਰ ਪ੍ਰੋਬਲਮ ਕਿੱਥੇ ਆ ਗਈ ਹੈ ਮਤਲਬ ਨਹੀਂ ਪ੍ਰੋਬਲਮ ਕਿਤੇ ਨਹੀਂ ਆਦੀ ਇਹ ਦੇਖੋ ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ ਏਸੀ ਇਹਨਾਂ ਨੂੰ ਆਪ ਦਾ ਸਫਾ ਮਿਸਲ ਤੇ ਲੈ ਚੁੱਕੇ ਆ بیا ਮੈਡੀਕਲ ਦਾ ਵੀ ਰਿਪੋਰਟ ਆ ਗਈ ਉਹਦੇ ਤੇ ਸੀਐਫਐਸਐਲ ਦੇ ਪਨੀਓ ਆਪਣਾ ਇਹਦੀ ਵੀ ਸਰਕਟ ਜਿਹੜਾ ਸੀਸੀਟੀਵੀ ਆ ਉਹਦੀ ਵੀ ਸਾਨੂੰ ਪਲੇਡਿਟੀ ਹੋ ਜਾਈਗੀ ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ ਉਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉਥੋਂ ਜਾ ਰਿਹਾ ਸੀ ਜੀ ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹ ਜ ਆ ਲੀਵ ਆਊਟ ਨਹੀਂ ਕਰਨਾ ਚਾਹੁੰਦੇ ਇਸ ਕਾ ਕੇ ਆਪਾਂ ਇਹ ਨੰਬਰ ਦੇ ਦਿਆਂ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਉਹ ਸਹਾਇ ਹੋਵੇ ਤਾਂ ਕਾ ਕੇ ਸਭ ਇੱਕ ਇੱਕ ਬਾਰ ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈਪੋਰਟ ਦੇ ਵਿੱਚ ਵੀ ਹੋਈ ਜੋ ਗੱਲ ਹੈ ਉਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ ਅਰੈਸਟ ਪਾਓ ਪਹਿਲਾਂ ਇਹ ਨੋਨ ਬਿਲੀਵੇਬਲ ਹੈਗਾ ਉਦੇ ਵਿੱਚ ਕਿਉਂ ਐਸਆਈਟੀ ਸੋਚ ਰਹੀ ਹੈ ਕਿ ਉਹਨੂੰ ਅਰੈਸਟ ਨਹੀਂ ਉਹਦੇ ਪੈਦੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਫਲੀਮ ਨੇ ਦੀ ਤੌਰ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਸੀ ਔਰ ਉਹ ਅਸੀਂ ਕਦੇ ਆਗੇ ਪਹਿਲਾਂ ਤਾਂ ਮਤਲਬ ਪਹਿਲਾਂ ਤਾਂ ਇਹ ਹੁੰਦਾ ਨਾ ਵੀ ਆਪਾਂ ਕਿਸੇ ਬੰਦੇ ਨੂੰ ਜੇ ਅਰੈਸਟ ਵੀ ਕਰਨਾ ਤਾਂ ਉਹਦਾ ਐਵੀਡੈਂਸ ਸਫਾ ਬਿਸਰਤੇ ਲੈ ਕੇ ਆਮਗੇ ਸਦਾ ਕਟਾ ਕਰਾਂਗੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਤਾਂ ਆਪਾਂ ਕਿਸੇ ਨੂੰ ਜੋ ਕਾਇਦਾ ਬਣਿਆ ਕਾਨੂੰਨ ਦਾ ਜੋ ਪ੍ਰੋਸੈਸ ਹੈਗਾ ਉਹ ਇਹੀ ਹੈਗਾ ਕਿ ਪਹਿਲਾਂ ਤੁਹਾਡੇ ਕੋਲ ਏਵਿਡੈਂਸ ਹੋਵੇ ਸਫਾ ਮਿਸਰ ਤੇ ਵੀ ਤੁਹਾਡੇ ਅਗੇਂਸਟ ਆ ਦੇਖੋ ਵਿਦੇ ਆਰਡਰ ਹੋਏ ਨੇ ਇਸ ਸਿੱਟ ਦੇ ਚੀਫ ਦੇ 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇਹ ਕੇਸ ਮਾਯੋਗ ਹਾਈ ਕੋਰਟ ਵਿੱਚ ਲੱਗੇ ਹੋਏ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ ਸਿਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਹਾਜ਼ਰ ਸੀਗੇ ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਦੀ ਜਾਣਕਾਰੀ ਸੀ ਅੱਜ ਜਿਹੜਾ ਇੱਥੇ ਪਟਿਆਲੇ ਆਣ ਦਾ ਮੰਤਵ ਸੀਗਾ ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰੰਦੀ ਲੋੜ ਆ ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ 1-2 ਦਿਨਾਂ ਦੇ ਵਿੱਚ ਇਕੱਠਾ ਕਰਾਂਗੇ ਆ ਉਹ ਉਸ ਨੂੰ ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵੀਡੈਂਸ ਨੂੰ ਕਿੱਥੇ-ਕਿੱਥੇ ਕੀ ਚੋਰੀ ਜਬੰਦੀਆਂ ਨੇ ਇਹਦੇ ਬਾਰੇ ਉਹ ਸਾਰੀਆਂ ਵਰਕਆਊਟ ਕਰਾਂਗੇ ਤੇ ਪਾਸੋਂ ਨੂੰ 2 ਤਰੀਕ ਨੂੰ ਫੇਰ ਅਸੀਂ ਇੱਥੇ ਸਾਰੇ ਆਵਾਂਗੇ ਔਰ ਪਾਸੋਂ ਨੂੰ ਮੈਂ ਆਮ ਲੋਕਾਂ ਨੂੰ ਪਟਿਆਲੇ ਦੇ ਨਿਵਾਸੀਆਂ ਨੂੰ ਵੀ ਜਿਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵਿਡੈਂਸ ਹੋਵੇ ਕਿਸੇ ਕੋਲ ਕੋਈ ਰਿਕਾਰਡਿੰਗ ਹੋ ਸਕਦੀ ਆ ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਦੇ ਹੀ ਰਹਹੀਂ ਲੋਕਾਂ ਨੂੰ ਦੇਣਾ ਚਾਹਾਂਗੇ ਇਹ ਨੰਬਰ ਤੁਸੀਂ ਸਾਡੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਰਿਪੋਰਟਰ ਹੋਣਗੇ ਉਹ ਉਹਦੇ ਵਿੱਚ ਪ੍ਰੋਜੈਕਟ ਕਰ ਦਿਓ ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ ਇਹ ਹੈਗਾ 75083 00342 7008300342 ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ ਇਹ ਬਹੁਤ ਮਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੀ ਫੌਜੀਆ ਨੇ ਦੇਖੋ 1955 ਚ ਕਨੈਲ ਸਿੰਘ ਈਸਰੂ ਨੇ ਜਾ ਕੇ ਗੋਆ ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦੀ ਤਾਂ ਇਹ ਅਧਿਆਸਤ ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ ਤੇ ਫੌਜੀਆ ਤੇ ਆਪਣੇ ਆ ਤੇ ਆਪਾਂ ਨੂੰ ਮਾਣ ਹੈਗਾ ਤੇ ਪੁਲਿਸ ਨੇ ਵੀ ਆਪਣੀ ਬਹੁਤ ਬਹਾਦਰੀ ਕੀਤੀ ਆ ਪੰਜਾਬ ਇੱਕ ਵਾਰ ਇਹ ਜਿਹੇ ਸੂਬਾ ਹੈਗਾ ਜਿੱਥੇ ਅੱਤਵਾਦ ਨੂੰ ਜੜੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਆ ਸੋ ਇਹ ਜਿਹੇ ਇਨਸੀਡੈਂਟ ਨਹੀਂ ਹੋਣੇ ਚਾਹੀਦੇ ਸੀ ਪਰ ਕਿਉਂਕਿ ਹੋਏ ਨੇ ਹੈ ਇਹਦੇ ਚ ਆਪਾਂ ਨੂੰ ਸਚਾਈ ਦੇ ਉੱਤੇ ਜਾਣ ਦਾ ਬਹੁਤ ਜ਼ਰੂਰੀ ਹੈ ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਡ ਹੈਗੇ ਨੇ ਆਰਮੀ ਤੇ ਪੁਲਿਸ اور ਆਪਣੀ ਜਿਹੜੀ ਸਟੇਟ ਹੈਗੀ ਆ ਇਹ ਬਾਰਡਰ ਸਟੇਟ ਹੈਗੀ ਆ ਬਾਰਡਰ ਸਟੇਟ ਦੇ ਵਿੱਚ